ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅਸਲ ਅਸੀਂ Chandigarh ਆ ਗਏ ਸੀਗੇ ਤੇ ਜਿਹੜਾ ਉਹ Vlog ਆ ਆਉਣ ਵਾਲਾ ਤੇ ਉਦੋਂ ਬਾਅਦ ਵਾਲਾ, ਉਹ ਤੁਹਾਨੂੰ ਦੇਖਣ ਨੂੰ ਮਿਲੂ ਕੱਲ੍ਹ ਨੂੰ, ਕਿਉਂਕਿ ਅੱਜ ਸਮਾਂ ਘੱਟ ਸੀਗਾ, ਬਿਜੀ ਬਹੁਤ ਸੀ, ਇੱਕ ਨੈਟਵਰਕ ਦੀ ਦਿੱਕਤ ਹੈ। ਤੇ ਅੱਜ ਤੁਹਾਨੂੰ ਇੱਕ ਜ਼ਰੂਰੀ ਜਾਣਕਾਰੀ ਦੇਣੀ, ਗੱਲ ਦੱਸਣੀ ਹੈ, ਮਤਲਬ ਜਾਣਕਾਰੀ ਤਾਂ ਕੀ ਦੇਣੀ ਹੈ, ਤੁਸੀਂ ਸੁਣ ਵੀ ਲਈ ਹੋਣੀ ਹੈ ਵੀ ਇੱਥੇ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਹੈ ਸੁਹਾਣਾ ਸਾਹਿਬ ਕੋਲੇ। ਤੇ ਹੁਣ ਅਸੀਂ ਮਤਲਬ ਜਾ ਰਹੇ ਹਾਂ, ਅਠਾਸੀ ਸੈਕਟਰ ਕੰਮ ਸੀਗਾ ਤੇ ਰਸਤੇ ਵਿੱਚ ਇੰਨਾ ਜ਼ਿਆਦਾ ਟ੍ਰੈਫਿਕ ਆ ਨਾ ਬਾਈ ਜੀ, ਕੱਲ੍ਹ ਦੇ ਟ੍ਰੈਫਿਕ ਦੇ ਵਿੱਚ ਹੀ ਉਲਝੇ ਫਿਰਦੇ ਹਾਂ ਅਸੀਂ, ਕਿਉਂਕਿ ਧਰਨੇ ਲੱਗੇ ਹੋਏ ਆ, ਰੋਡ ਬਲੌਕ ਹੈ। ਉਹਦਾ ਕਾਰਨ ਬਾਈ ਜੀ ਗੱਲ ਹੈਗੀ ਐਂ, ਇੱਥੇ ਨਾ ਮਤਲਬ ਸੁਹਾਣਾ ਸਾਹਿਬ ਦੇ ਕੋਲੇ ਮੈਂ ਜਿਹੜੇ ਸਬਜ਼ੀ ਨਹੀਂ ਵੇਚਦੇ ਆਪਣੇ, ਉਹ ਰਹਿੰਦੇ ਆ, ਮਤਲਬ ਮੈਨੂੰ ਲੱਗਦਾ ਸ਼ਾਇਦ ਯੂਪੀ ਤੋਂ ਆਏ, ਨਹੀਂ ਪਤਾ ਕਿੱਥੋਂ ਆ ਭਈ ਆ, ਉੱਥੇ ਰਹਿੰਦੇ ਆ ਸਾਰੇ। ਤੇ ਮਤਲਬ ਉਹਨਾਂ ਦਾ ਪੂਰਾ ਉਹ ਬਣਿਆ ਹੋਇਆ ਸੁਸਾਇਟੀ ਪੂਰੀ, ਤੇ ਜਿਵੇਂ ਉਹਨਾਂ ਦੇ ਘਰ ਆ ਸਾਰੇ ਮਤਲਬ ਇਕੱਠੇ ਆ। ਤੇ ਉੱਥੇ ਆਪਣੇ ਦੋ ਸਰਦਾਰ ਭਰਾ ਗਏ ਸੀਗੇ, ਇੱਕ ਸੋਲਾਂ ਸਾਲ ਦੇ ਸੀ ਮੈਨੂੰ ਲੱਗਦਾ, ਸ਼ਾਇਦ ਇੱਕ ਵੱਡੇ ਸੀ। ਤੇ ਉਹ ਕੋਈ ਉਹਨਾਂ ਦੀ ਮਾੜੀ ਮੋਟੀ ਗੱਲ ਤੇ ਵੀ ਤੂੰ ਤੋਂ ਮੈਂ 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 ਹੋ ਗਈ ਉੱਥੇ, ਤੇ ਉਦੋਂ ਕੰਮ ਗਿਆ ਬਹੁਤ ਜ਼ਿਆਦਾ ਬਾਅਦ, ਤੇ ਇੱਕ ਜ਼ਖਮੀ ਹੋ ਗਏ ਦੋਨੇ ਸਰਦਾਰ ਭਰਾ, ਤੇ ਇੱਕ ਸਰਦਾਰ ਭਰਾ ਆਪਣਾ ਨਹੀਂ ਰਿਹਾ, ਬਹੁਤ ਮੰਦਭਾਗੀ ਘਟਨਾ ਹੋਈ ਹੈ। ਇੱਕ ਵਿਚਾਰਾ ਜ਼ਖਮੀ ਹੈ ਤੇ ਹਾਲਤ ਉਹਨਾਂ ਦੀ ਵੀ ਗੰਭੀਰ ਹੈ। ਜਿੰਨਾ ਵੀ ਕਹਿ ਦਈਏ ਉਨਾ ਮਾੜਾ ਹੋਇਆ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵਿਚਾਰਾ ਸਹੀ ਹੋ ਜੇ। ਹੁਣ ਤੁਸੀਂ ਵੇਖ ਲਓ ਵੀ ਕੀ ਹਾਲਾਤ ਬਣਦੇ ਜਾਂਦੇ Punjab ਦੇ ਵਿੱਚ, ਜੇ ਆਹੀ ਕੁਝ ਹੋਣ ਲੱਗ ਗਿਆ ਤਾਂ ਫਿਰ ਕੀ ਵਜੂਦ ਰਹੂਗਾ। ਜਿੰਨੀ ਵੀ ਕਹਿ ਦਈਏ ਉਨੀ ਮੰਦਭਾਗੀ ਘਟਨਾ ਹੈ, ਜਿੰਨੀ ਵੀ ਕਹਿ ਦਈਏ। ਤੁਸੀਂ ਵੇਖ ਲਓ ਯਾਰ, Punjab 'ਚ Punjabi ਸੇਫ ਨਹੀਂ। ਚੱਲ ਜੋ ਮਰਜ਼ੀ ਹੈ, ਹੁਣ ਆਪਣੇ ਵਿਚਲੀ ਗੱਲ ਦਾ ਤਾਂ ਨਹੀਂ ਪਤਾ, ਉਹ ਵੀ ਲੱਗ ਜੂ ਪਤਾ, ਪਰ ਗਲਤ ਹੋਇਆ ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਦਈਏ। ਤਾਂ ਕਰਕੇ ਆ ਤੁਸੀਂ ਦੇਖ ਸਕਦੇ ਹੋ ਰਸ਼ ਕਿੰਨਾ ਜ਼ਿਆਦਾ ਆ, ਕਿਸੇ ਪਾਸੇ ਜਾਣ ਨੂੰ ਰਸਤਾ ਨਹੀਂਗਾ। ਤੇ ਹੁਣ ਅਸੀਂ ਸਿੱਧਾ ਜਾਣਾ ਹੈਗਾ, ਵੇਹਣੇ ਆ ਜੇ ਰੋਡ ਖੁੱਲ੍ਹੀ ਹੈ ਕਿ ਬਲੌਕ ਹੈ, ਤੇ ਬਹੁਤ ਜ਼ਿਆਦਾ ਟਾਈਮ ਲੱਗੀ ਜਾਂਦਾ। ਅਸੀਂ ਪਹਿਲਾਂ ਇੱਧਰੋਂ ਆਏ ਹਾਂ ਬਾਈ, ਉੱਧਰੋਂ ਬਾਈ ਕੇਵੀ ਦੇ ਉੱਧਰੋਂ ਗੀਤ ਐਮ ਪੀ ਥ੍ਰੀ ਤੋਂ, ਉੱਥੋਂ ਅਸੀਂ ਜਾਣਾ ਸੀਗਾ ਹੋਮਲੈਂਡ, ਤੇ ਇੰਨਾ ਟਾਈਮ ਲੱਗਿਆ ਸਾਨੂੰ ਇੰਨਾ ਜ਼ਿਆਦਾ। ਤੇ ਹੁਣ ਅਸੀਂ ਆਏ ਹਾਂ ਆਪਣੇ ਮਾਨ ਸਾਹਿਬ ਦੇ ਘਰੋਂ, ਵੰਸ਼ ਪ੍ਰਤਾਪ ਸਿੰਘ ਮਾਨ ਸਾਹਿਬ, ਤੇ ਹੁਣ ਅਸੀਂ ਫਿਰ ਵਾਪਸ ਜਾ ਰਹੇ ਹਾਂ। ਹੁਣ ਵੇਹਣੇ ਕਿੰਨਾ ਟਾਈਮ ਲੱਗਦਾ। ਤੇ ਤਾਂ ਕਰਕੇ ਦੇਖ ਲਓ ਵੀ ਹੁਣ Punjab ਦੀ ਕੀ ਤਸਵੀਰ ਬਣੀ ਪਈ ਹੈ। ਜੋ ਵੀ ਹੋ ਰਿਹਾ Punjab ਦੇ ਵਿੱਚ ਦਿਨੋਂ ਦਿਨ ਬਹੁਤ ਮਾੜਾ ਹੋ ਰਿਹਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ Punjab ਦੇ ਹਾਲਾਤ ਜਿਹੜੇ ਉਹ ਠੀਕ ਹੋਣ ਤੇ Punjab ਪਹਿਲਾਂ ਤਰ੍ਹਾਂ ਹੱਸਦਾ ਵਸਦਾ ਤੇ ਖੁਸ਼ਹਾਲ Punjab ਹੋਵੇ। ਤੇ ਬਾਕੀ ਆਏ ਆ ਵੀ ਅੱਜ ਇੱਥੇ ਧੁੱਪ ਨਿਕਲੀ ਸੀਗੀ, ਤੇ ਪਿੰਡ ਦਾ ਆਪਾਂ ਨੂੰ ਪਤਾ ਨਹੀਂ ਕੀ ਹਾਲਾਤ ਹੈ ਕੀ ਨਹੀਂ, ਦੱਸਿਓ ਤੁਸੀਂ ਕਮੈਂਟਾਂ ਦੇ ਵਿੱਚ। ਤੇ ਕੱਲ੍ਹ ਇੱਥੇ ਨਹੀਂ ਧੁੱਪ ਨਿਕਲੀ, ਅੱਜ ਤਾਂ ਸੂਰਜ ਦੇਵਤਾ ਹੀ ਨਿਕਲੇ ਵੇ, ਦੇਖ ਲਓ ਟਾਈਮ ਨਹੀਂ ਨਿਕਲੇ ਸੀ। ਤੇ ਬਾਕੀ ਧੂੰਆਂ ਕਿ ਧੁੰਦ ਸਾਰੇ ਪਾਸੇ ਹੀ ਹੈ ਹਜੇ ਤਾਈਂ, ਆਉਣ ਵਾਲੇ ਦਿਨਾਂ 'ਚ ਵੇਖੋ ਸਹੀ ਹੋ ਜੇ ਤਾਂ। ਤੇ ਠੰਡ ਉਨੀ ਕੀ ਹੈ ਜਿੰਨੀ ਕੁ ਉੱਧਰ ਹੈ, ਕੋਈ ਜ਼ਿਆਦਾ ਫਰਕ ਨਹੀਂ। ਪਹਿਲਾਂ ਪਤਾ ਕੀ ਹੁੰਦਾ, ਜਦੋਂ ਪਹਿਲਾਂ ਆਪਾਂ Chandigarh ਆਉਂਦੇ ਸੀ ਨਾ, ਤੇ ਜਦੋਂ ਆਪਾਂ ਮਤਲਬ ਟੋਲ ਪਲਾਜ਼ਾ ਲੰਘਦੇ ਤਾਂ ਮੌਸਮ ਸਹੀ ਹੁੰਦਾ ਸੀਗਾ।
ਤੇ ਹੁਣ ਤੁਹਾਡੇ ਸਾਹਮਣੇ ਹੀ ਹੈ। ਮੈਨੂੰ ਤਾਂ ਉਮੀਦ ਨਹੀਂ ਸੀ, ਮੈਂ ਤੁਹਾਨੂੰ ਕੱਲ੍ਹ ਆਖੀ ਜਾਂਦਾ ਸੀਗਾ ਵੀ ਧੁੰਦ ਜੀ ਨਹੀਂ ਹੋਣੀ, ਧੂੰਆਂ ਜਾ, ਪਰ ਹੈਗਾ ਇੱਥੇ ਆ ਕੇ। ਆਹ ਦੇਖ ਲਓ ਕੀ ਹਾਲਾਤ ਆਹ ਦੇਖੋ ਕਿੱਡੀ ਵੱਡੀ ਲਾਈਨ ਲੱਗੀ ਪਈ। ਤੇ ਬਾਕੀ ਦੋਸਤੋ ਇੱਧਰ ਵੀ ਦੇਖੋ, ਆਹ ਹੁਣ ਜਾਮ ਹੈ। ਬਾਕੀ ਦੋਸਤੋ ਗੱਲ ਆਏ ਆ ਵੀ ਜਿਹੜਾ ਅੱਜ ਵਾਲੀ video ਹੈ ਉਹ ਵੀ ਛੋਟੀ, ਕਿਉਂਕਿ ਸਮਾਂ ਘੱਟ ਹੈ ਤੇ ਇਹ ਵੀ ਹੁਣ ਮੌਕੇ ਤੇ ਬਣਾ ਕੇ ਆਏ ਅਪਲੋਡ ਕਰਾਂਗੇ। ਇੱਕ ਜਿਹੜੀ ਵਾਈਫਾਈ ਦਾ ਨੈਟਵਰਕ ਹੈ ਉਹਦੇ ਬਿਨਾਂ video ਅਪਲੋਡ ਨਹੀਂ ਹੁੰਦੀ, ਤੇ ਹੁਣ ਸ਼ਾਮ ਨੂੰ ਜਾਣਾ ਸੀ ਬਾਈ ਕੋਲੇ ਸਟੂਡੀਓ, ਉੱਥੇ ਹੀ ਕਰ ਸਕਦੇ ਹਾਂ। ਤਾਂ ਕਰਕੇ ਫਿਰ ਅੱਜ ਦਾ ਦਿਨ ਤੁਸੀਂ ਇੰਨੇ ਕੁ ਬਲੌਗ ਨੇ ਸਾਰਿਓ। ਆਹ ਦੇਖੋ ਜਮਾਂ ਲੰਘਣ ਨੂੰ ਥਾਂ ਨਹੀਂ ਕਿਤੇ ਵੀ, ਤੇ ਲੋਕ ਬਹੁਤ ਜ਼ਿਆਦਾ ਵਿਚਾਰੇ ਪਰੇਸ਼ਾਨ ਹੋ ਰਹੇ ਆ। ਤੇ ਬਾਕੀ ਜੇ ਕਿਸੇ ਨੇ ਗੁਰੂ ਘਰ ਜਾਣਾ ਸੋਹਾਣਾ ਸਾਹਿਬ, ਉਹ ਫਿਰ ਆਏਂ ਆ ਵੀ ਜਿਹੜੀ ਸੋਹਾਣਾ ਸਾਹਿਬ ਦੀ ਪਾਰਕਿੰਗ ਹੈ ਆਪਣੇ ਏਅਰਪੋਰਟ ਵਾਲੇ ਪਾਸੇ ਨੂੰ, ਉਧਰ ਕਾਰ ਲਵਾ ਦਿੰਦੇ ਆ ਉਹ, ਜਾਂ ਸਟੇਡੀਅਮ ਉਹ 'ਚ ਲਵਾ ਦਿੰਦੇ ਆ, ਤੇ ਅਗਾਂਹ ਪੈਦਲ ਯਾਤਰਾ ਕਰਨੀ ਪੈਂਦੀ ਹੈ। ਤੇ ਇੱਕ ਪਾਸੇ ਟਰੱਕ ਲਾ ਰੱਖੇ ਆ ਤੇ ਇੱਕ ਪਾਸੇ ਮਤਲਬ ਟਰੈਕਟਰ ਲਾ ਰੱਖੇ ਆ, ਤੇ ਧਰਨਾ ਮਤਲਬ ਚੌਂਕ ਕੋਲੇ। ਤੇ ਪਰੇਸ਼ਾਨੀ ਤਾਂ ਖੈਰ ਲੋਕਾਂ ਨੂੰ ਬਹੁਤ ਹੋ ਰਹੀ ਹੈ, ਹੁਣ ਤੁਹਾਡੇ ਸਾਹਮਣੇ ਹੈ। ਜੇ ਹੁਣ ਇਹਨਾਂ ਨੇ ਜਾਣਾ ਜੀ, ਮੰਨ ਕੇ ਚੱਲੋ ਪਰਲੇ ਪਾਸੇ ਜਾਣਾ ਸੋਹਾਣਾ ਸਾਹਿਬ ਤੋਂ, ਤਾਂ ਇਹਨਾਂ ਨੂੰ ਬਹੁਤ ਟਾਈਮ ਲੱਗ ਜਾਊਗਾ, ਬਹੁਤ ਜ਼ਿਆਦਾ, ਸੋਚ ਨਹੀਂ ਸਕਦੇ ਤੁਸੀਂ। ਕੱਲ੍ਹ ਵੀ ਤਾਂ ਅਸੀਂ ਮਤਲਬ ਮੰਨ ਕੇ ਚੱਲੋ ਜੇ ਪੰਜ ਵਜੇ ਪਹੁੰਚੇ ਸੀ ਤਾਂ ਅਸੀਂ ਜਾਣਾ ਸੀਗਾ ਇੱਧਰ ਫਾਲਕਨ ਵਿਊ ਵਾਲੀ ਸਾਈਡ, ਤੇ ਸਾਨੂੰ ਘੱਟੋ ਘੱਟ ਤੁਸੀਂ ਵੇਖ ਲਓ ਵੀ ਇੱਕ ਸੌ ਪੰਜ ਸੈਕਟਰ ਤੋਂ ਉੱਥੋਂ ਦੀ ਜਾਂਦਿਆਂ ਨੂੰ ਘੱਟੋ ਘੱਟ ਡੇਢ ਦੋ ਘੰਟੇ ਲੱਗ ਗਏ ਹੋਣੇ ਆ। ਬਹੁਤ ਜ਼ਿਆਦਾ ਟ੍ਰੈਫਿਕ ਸੀ, ਕਿਉਂਕਿ ਐਂ ਸੀ ਵੀ ਹੁਣ ਕਿਸੇ ਨੂੰ ਜਿਹੜਾ ਨੂੰ ਪਤਾ ਉਹ ਤਾਂ ਇੱਧਰ ਤੇ ਨਹੀਂ ਆਉਂਦਾ, ਜਿਹੜਾ ਪਹਿਲੀ ਵਾਰੀ ਆਉਂਦਾ ਤੇ ਜਾਂ ਕਈਆਂ ਦਾ ਘਰ ਹੀ ਇੱਧਰ ਆ ਵਿਚਾਰਿਆਂ ਦਾ, ਉਹਨਾਂ ਨੂੰ ਪਰੇਸ਼ਾਨੀ ਬਹੁਤ ਜ਼ਿਆਦਾ ਆ ਰਹੀ ਹੈ। ਆਪਣੀ ਵੀਡੀਓ ਚੱਲੀ ਜਾਂਦੀ ਹੈ, ਆਪਾਂ ਮਤਲਬ ਕੋਈ ਐ ਨਹੀਂ ਵੀ ਕੱਟ ਕੇ ਲਾਈ ਜਾਂਦੇ ਪਾਰਟ, ਤੇ ਉਹਦੇ ਵਿੱਚ ਤੁਸੀਂ ਵੇਖ ਲਓ ਵੀ ਕਿੰਨਾ ਜ਼ਿਆਦਾ ਰਸ਼ ਹੈ। ਬਸ ਇੰਨੀ ਇੰਨੀ ਗੱਡੀਆਂ ਤੁਰਦੀਆਂ ਫਿਰ ਰੁਕ ਜਾਂਦੀਆਂ, ਤੁਰਦੀਆਂ ਫਿਰ ਰੁਕ ਜਾਂਦੀਆਂ। ਪਰ ਜੇ ਜੋ ਵੀ ਹੋਇਆ, ਪਰਸੋਂ ਦੀ ਗੱਲ ਹੈ ਇਹ, ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀ। ਇੱਕ ਦੀ ਤਾਂ ਵਿਚਾਰੇ ਦੀ ਉਮਰ ਹੀ ਬੜੀ ਘੱਟ ਹੈ ਯਾਰ, ਮੈਨੂੰ ਤਾਂ ਬੜਾ ਦੁੱਖ ਲੱਗਿਆ ਵੀ Punjab ਦੀ ਹੁਣ ਕੀ ਤਸਵੀਰ ਬਣਦੀ ਜਾਂਦੀ ਹੈ। ਬਾਕੀ ਦੂਜੀ ਗੱਲ ਦੋਸਤੋ ਆਏ ਆ ਵੀ ਹੁਣ ਕੱਲ੍ਹ ਨੂੰ ਅਸੀਂ ਜਾਣਾ ਪਿੰਡ, ਤੇ ਜਿਹੜਾ ਬਲੌਗ ਕੱਲ੍ਹ ਬਣਿਆ ਤੇ ਕੁਛ ਅੱਜ ਬਣਾਵਾਂਗੇ, ਉਹ ਫਿਰ ਕੱਲ੍ਹ ਨੂੰ ਇਕੱਠਾ ਜੋੜ ਕੇ ਅਪਲੋਡ ਕਰਾਂਗੇ। ਤਾਂ ਕਰਕੇ ਅੱਜ ਫਿਰ ਮੈਂ ਛੋਟਾ ਬਲੌਗ ਹੀ ਪਾ ਰਿਹਾ, ਕਿਉਂਕਿ ਕੋਈ ਵੀ ਦਿਨ ਆਪਾਂ ਖਾਲੀ ਨਹੀਂ ਜਾਣ ਦੇਣਾ। ਮਿਹਨਤ ਕਰ ਦੇਣਾ। ਤੁਸੀਂ ਵੇਖ ਲਓ ਵੀ ਕਿੰਨੇ ਦਿਨ ਹੋ ਗਏ ਆਪਾਂ ਨੂੰ, ਜਿੰਨੀਆਂ video ਹੋਈਆਂ ਉਨੇ ਦਿਨ ਹੋ ਗਏ। ਤੇ ਪਰਮਾਤਮਾ ਦੀ ਕਿਰਪਾ ਨਾਲ ਹੁਣ ਆਪਣਾ ਕੰਮ ਹੌਲੀ ਹੌਲੀ ਚੱਲ ਰਿਹਾ ਵਧੀਆ। ਬਾਕੀ ਤੁਹਾਡੀ ਸਪੋਰਟ ਦੀ ਲੋੜ ਹੈ। ਇੱਕ ਤਾਂ video ਨੂੰ like ਕਰ ਦਿਆ ਕਰੋ, ਥੱਲੇ ਕਮੈਂਟ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਨੂੰ ਮਤਲਬ ਪ੍ਰੈਸ ਕਰ ਦਿਆ ਕਰੋ, ਘੰਟੀ ਵਾਲਾ ਬਟਨ ਹੁੰਦਾ ਜਿਹੜਾ, ਉਹਦੇ ਨਾਲ ਆਇਆ ਨਾ ਜਦੋਂ ਆਪਣੀ ਕੋਈ video ਆਊਗੀ ਤੁਹਾਨੂੰ ਨਾਲ ਦੀ ਨਾਲ ਤੁਹਾਡੀ ਸਕਰੀਨ ਦੇ ਉੱਤੇ ਨੋਟੀਫਿਕੇਸ਼ਨ ਆ ਜਾਊਗੀ ਵੀ ਹਾਂ ਅੱਜੂ ਮਾਨ ਨੇ video ਪਾਤੀ Charda Punjab Show ਨੇ। ਤੇ ਬਾਕੀ ਫੇਸਬੁੱਕ ਤੇ ਵੀ ਤੁਸੀਂ ਬੜਾ ਪਿਆਰ ਦੇ ਰਹੇ ਹੋ। ਗਿੱਲ ਸਾਹਿਬ ਵਾਲੀ video ਜਿਹੜੀ ਆਪਣੀ ਇੱਕ ਮਿਲੀਅਨ ਹੋਣ ਵਾਲੀ ਹੈ, ਉਹਦੇ ਵਾਸਤੇ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ। ਆਹ ਦੇਖ ਲਓ ਦੋਸਤੋ, ਘੱਟੋ ਘੱਟ ਨਹੀਂ ਤਾਂ ਸਾਨੂੰ ਵੀਹ ਪੱਚੀ ਮਿੰਟ ਹੋ ਗਏ ਖੜ੍ਹਿਆਂ ਨੂੰ, ਗੱਡੀ ਉੱਥੇ ਹੀ ਖੜ੍ਹੀ ਹੈ, ਮਾੜੀ ਮੋਟੀ ਗਾਂਹ ਗਈ ਹੈ। ਤੇ ਇੰਤਜ਼ਾਰ ਹੈ ਹਜੇ ਵੀ ਉਹ ਲਾਈਟਾਂ ਤੱਕ ਜਾ ਵੜ ਗਏ, ਕਿਉਂਕਿ ਅਸੀਂ ਜਾਣਾ ਅਠਾਸੀ ਸੈਕਟਰ ਯਾਰ ਦੋਸਤ ਨੂੰ ਮਿਲਣਾ। ਤੇ ਬਾਕੀ ਤੁਹਾਨੂੰ ਪਤਾ ਹੀ ਹੋਣਾ, ਦਸੰਬਰ ਦੇ ਮਹੀਨੇ ਦੋਸਾਂਝਾਂ ਨੇ ਦਲਜੀਤ ਦਾ ਸ਼ੋਅ ਹੈ ਇੱਥੇ। ਤੇ ਜਿਹੜੀਆਂ ਪਹਿਲਾਂ ਬਈ ਦਿੱਲੀ ਟਿਕਟਾਂ ਬੁੱਕ ਹੋਈਆਂ ਸੀ ਬਾਈ ਜੀ, ਉਹ ਸਿਰਫ ਤੀਹ ਸੈਕਿੰਡ ਦੇ ਵਿੱਚ ਟਿਕਟਾਂ ਬੁੱਕ ਹੋ ਗਈਆਂ ਸੀ। ਹੁਣ ਕਈ ਲੋਕ ਰੌਲਾ ਪਾ ਰਹੇ ਆ। ਇੱਕ ਮੈਂ ਕੁੜੀ ਦੀ video ਵੇਖੀ ਸੀ, ਆਂਹਦੀ ਹੈ ਕਿ ਜੀ India ਇੱਕ ਮਤਲਬ ਜਿਹੜੀ ਆਡੀਅੰਸ India ਦੀ ਉਹ ਜ਼ਿਆਦਾਤਰ ਗਰੀਬ ਹੈ, ਵੀ ਟਿਕਟ ਘੱਟ ਕਰੀ ਜਾਵੇ ਤੇ ਅੱਗੇ ਐਂ ਕੋਈ ਖਰੀਦ ਨਹੀਂ ਸਕਦਾ। ਜੇ ਖਰੀਦ ਨਹੀਂ ਸਕਦਾ ਤਾਂ ਫਿਰ ਤੀਹ ਸਕਿੰਟਾਂ ਦੇ ਵਿੱਚ ਕਿਵੇਂ ਮਤਲਬ ਸਾਰੀਆਂ ਟਿਕਟਾਂ ਬੁੱਕ ਹੋ ਗਈਆਂ? ਠੀਕ ਹੈ। ਨਾਲੇ ਇੱਕ ਗੱਲ ਹੋਰ ਹੈ, ਉਹ ਕਹਿੰਦੀ ਸੀ ਤੇਰਾਂ ਹਜ਼ਾਰ ਦੀ ਟਿਕਟ ਹੈ, ਤੇਰਾਂ ਹਜ਼ਾਰ ਦੀ ਟਿਕਟ ਮੈਂ ਦੱਸ ਦਿਆਂ ਮਾੜਾ ਜਿਹਾ ਭੈਣ ਜੀ ਨੂੰ ਵੀ ਤੇਰਾਂ ਹਜ਼ਾਰ ਦੀ ਟਿਕਟ ਉਹ ਨਹੀਂ, ਟਿਕਟ ਤੇਰਾਂ ਸੌ ਵਾਲੀ ਵੀ ਹੈਗੀ ਉੱਥੇ, ਉਹਦਾ ਦੀ ਮਰਜ਼ੀ ਹੈ, ਤੁਸੀਂ ਜਿੰਨੀ ਮਰਜ਼ੀ ਲੈ ਲਓ। ਤੇ ਬਾਕੀ ਸਭ ਤੋਂ ਵਧੀਆ ਗੱਲ ਮੈਂ ਤੁਹਾਨੂੰ ਕਰਾ ਦਿੰਦਾ, ਕੋਈ ਨਹੀਂ ਉਹਦਾ YouTube 'ਤੇ ਵੇਖ ਲਓ, ਮੋਬਾਇਲ 'ਤੇ ਵੇਖ ਲਓ, ਜ਼ਰੂਰੀ ਤਾਂ ਨਹੀਂ ਆਪਾਂ ਉੱਥੇ ਹੀ ਜਾਣਾ। ਤੇ ਬਾਕੀ ਜੇ ਅਗਲੇ ਨੇ ਮਿਹਨਤ ਕਰੀ ਹੈ, ਅਗਲਾ ਇੱਥੋਂ ਤਾਈਂ ਪਹੁੰਚਿਆ, ਫਿਰ ਪੈਸੇ ਤਾਂ ਅਗਲਾ ਲਊਗਾ। ਤੇ ਬਾਕੀ ਲਿਆ ਵੀ ਨਜ਼ਾਰਾ ਦਿੰਦਾ, ਸਿਰਾ ਲਾ ਦਿੰਦਾ ਸਿਰਾ। ਅੱਛਾ, ਹੁਣ ਜ਼ਿਆਦਾਤਰ ਜਿਹੜੀ ਚੜ੍ਹਾਈ ਹੋਈ ਹੈ ਬਾਈ ਦਲਜੀਤ ਦੀ, ਹੋਈ ਹੈ ਉਹਨਾਂ ਦੇ ਅੰਬਾਨੀਆਂ ਦੇ ਵਿਆਹ 'ਤੇ। ਉੱਥੇ ਪਤਾ ਕਾਰਨ ਕੀ ਹੈ? ਹੁਣ ਬਥੇਰੇ ਬੰਦੇ ਗੱਲ ਕਰਦੇ ਵੀ ਦਲਜੀਤ ਨੇ ਸਿਰਾ ਲਾਤਾ, ਲਾਇਆ ਤਾਂ ਸਿਰਾ ਹੀ ਹੈ। ਅਸਲ ਜਿਹੜੇ ਹਿੰਦੀ ਸਿੰਗਰ ਹੁੰਦੇ ਆ, ਹਿੰਦੀ ਸਿੰਗਰ ਨਾ ਮਤਲਬ ਠੰਡਾ ਜਿਹਾ ਗਾਉਂਦੇ ਆ, ਖੜ੍ਹ ਕੇ ਜਿਹੇ ਗਾਈ ਜਾਂਦੇ ਰਹਿੰਦੇ ਆ। ਜਦੋਂ ਆਪਣੇ ਵਾਲੇ ਆਉਂਦੇ, ਆਪਣੇ ਫਿਰ ਨੱਚਦੇ ਆ ਨਾਲ। ਤੇ ਆਪਣੇ ਜਿਹੜਾ ਮਿਊਜ਼ਿਕ ਹੈ ਬਾਈ, ਕਿਆ ਬਾਤ ਹੈ, ਨੱਚਣ ਲਾ ਆਉਂਦਾ ਬੰਦੇ ਨੂੰ, ਬੂਸਟ ਗੂਸ ਬੰਮ ਨਹੀਂ ਹੁੰਦੇ, ਉਹ ਖੜੇ ਹੋ ਜਾਂਦੇ ਬੰਦੇ ਦੇ ਸਿਰਾ। ਤਾਂ ਕਰਕੇ ਫਿਰ ਜਿਹੜਾ ਆਪਣਾ Punjabi ਸਿੰਗਰ ਹੈ, ਕੋਈ ਵੀ ਸਿੰਗਰ ਹੈ, ਸਿਰਾ ਲਾ ਦਿੰਦਾ ਜਿਹੜਾ ਲਾਈਵ ਗਾਉਂਦਾ। ਬਾਕੀ ਬਾਈ ਦਲਜੀਤ ਦੀ ਤਾਂ ਖੈਰ ਐਕਟਿੰਗ ਵੀ ਬਹੁਤ ਵਧੀਆ ਤੇ ਗਾਉਂਦਾ ਵੀ ਬਹੁਤ ਵਧੀਆ ਹੈ ਤੇ ਇੱਕ ਨਾ ਪੇਸ਼ ਕਰਨ ਦਾ ਤਰੀਕਾ ਬੜਾ ਵਧੀਆ। ਤੇ ਬਾਕੀ ਬਈ ਇਸ ਗੱਲ ਲਈ ਦਲਜੀਤ ਦਾ ਬਹੁਤ ਬਹੁਤ ਧੰਨਵਾਦ, ਆਪਣੀ ਪੰਜਾਬੀਆਂ ਨੂੰ, Punjab ਨੂੰ ਬਹੁਤ ਉੱਚਾ ਲੈ ਕੇ ਗਿਆ। ਰੋਜ਼ ਰੌਲਾ ਪੈਂਦਾ ਬਾਈ, ਸਿਰਫ ਇੱਕ ਹੀ ਗੱਲ ਆਖਦਾ ਵੀ ਜਿੰਨੇ ਚਿਰ ਮੇਰੇ ਸਾਹ ਹੈ ਮੈਂ ਐਂ ਹੀ ਬੋਲਦਾ ਰਹੂੰਗਾ, ਮੈਂ ਹੂੰ Punjab. ਤੇ ਹੱਕ ਹੀ ਬਣਦਾ ਜਿਹੜੇ Punjab ਨੇ ਮਤਲਬ ਦਲਜੀਤ ਨੂੰ ਇੰਨਾ ਕੁਝ ਦਿੱਤਾ ਤਾਂ ਉਹਨੂੰ ਪ੍ਰਮੋਟ ਵੀ ਕਰਨਾ ਚਾਹੀਦਾ। ਸ਼ੁਕਰ ਆ ਦੋਸਤੋ, ਨਿਕਲ ਹੀ ਗਏ ਅਸੀਂ ਪਰਮਾਤਮਾ ਦੀ ਕਿਰਪਾ ਨਾਲ। ਤੇ ਹੁਣ ਦੋਸਤੋ ਬਸ ਅੱਜ ਲਈ ਇੰਨਾ ਹੀ, ਸਮਾਂ ਘੱਟ ਹੈ, ਕੱਲ੍ਹ ਨੂੰ ਮਿਲਾਂਗੇ। ਓਕੇ ਦੋਸਤੋ, ਬਾਏ ਬਾਏ, ਟਾਟਾ। ਕੱਲ੍ਹ ਵਾਲਾ ਬਲੌਗ ਹੋਰ ਵੀ ਜ਼ਿਆਦਾ ਘੈਂਟ ਹੋਊਗਾ। ਅਰਸ ਨੂੰ ਇੱਕ ਮੈਂ ਗੱਲ ਦੱਸਣੀ ਸੀ, ਦੱਸਤੀ Mohali ਵਾਲੀ, ਜੋ ਬਹੁਤ ਮਾੜੀ ਘਟਨਾ ਹੋਈ ਹੈ। ਤੇ ਬਾਕੀ ਕੱਲ੍ਹ ਨੂੰ ਮਿਲਦੇ ਦੋਸਤੋ। Okay, bye bye, tata, take care.